ਕਿਸਾਨਾਂ ਵੱਲੋਂ ਆਜ਼ਾਦੀ ਦਿਹਾੜੇ ਨੂੰ ਦੱਸਿਆ ਨਕਲੀ ਆਜ਼ਾਦੀ, ਕਿਹਾ ਸਾਰੀਆਂ ਹੀ ਜਥੇਬੰਦੀਆਂ ਸੜਕਾਂ ਤੇ, ਲਗਾਤਾਰ ਹੋ ਰਿਹਾ ਹੈ ਸਰਕਾਰਾਂ ਦਾ ਵਿਰੋਧ। ਦੱਸ ਦਈਏ ਕਿ ਜਿੱਥੇ ਅੱਜ ਪੂਰੇ ਦੇਸ਼ ਦੇ ਅੰਦਰ ਆਜ਼ਾਦੀ ਦਿਹਾੜਾ ਮਨਾਇਆ ਗਿਆ, ਉੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸੜਕਾਂ ਤੇ ਆ ਕੇ ਇਸ ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਇਹ ਸਿਰਫ ਨਕਲੀ ਆਜ਼ਾਦੀ ਹੀ ਮਨਾਈ ਜਾ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਰਕਟ ਹਾਊਸ ਦੇ ਨੇੜੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਤੇ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ ਨੇ ਬੋਲਦਿਆਂ ਕਿਹਾ ਕਿ ਦੇਸ਼ ਦੇ ਹਾਕਮਾਂ ਵੱਲੋਂ ਨਕਲੀ ਆਜ਼ਾਦੀ ਮਨਾਈ ਜਾ ਰਹੀ ਹੈ, ਹਜੇ ਤੱਕ ਕੋਈ ਵੀ ਵਿਅਕਤੀ ਆਜ਼ਾਦ ਨਹੀਂ ਹੋਇਆ। ਹਜੇ ਤੱਕ ਸਾਰੀਆਂ ਹੀ ਜਥੇਬੰਦੀਆਂ ਨੇ ਜਿਹੜੀਆਂ ਜਾਂ ਜੋ ਇਨਸਾਫ ਪਸੰਦ ਲੋਕ ਹਨ, ਉਹ ਸੜਕਾਂ ਦੇ ਉੱਤੇ ਦਿਖਾਈ ਦੇ ਰਹੇ ਹਨ। ਅਸੀਂ ਦਿਖਾ ਰਹੇ ਹਾਂ ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਕ ਵੱਡਾ ਰੋਸ ਮਾਰਚ ਕੀਤਾ ਗਿਆ।
ਜਿੰਦਾਬਾਦ, ਜਿੰਦਾਬਾਦ! ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਾਰਤੀ ਹਾਕਮਾਂ ਦਾ
ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਕੀ ਮਾਮਲਾ ਅੱਜ ਇਕੱਠੇ ਕੀਤਾ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹੈ। ਅੱਜ ਦਾ ਜੋ ਮਾਮਲਾ ਹੈ, ਅੱਜ ਦਾ ਮਾਮਲਾ ਅਸੀਂ ਪਿਛਲੇ ਅਰਸੇ ਤੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਪੰਜਾਬ ਦੇ ਵਿੱਚ ਅੱਡ ਅੱਡ ਤਬਕਿਆਂ ਦੀਆਂ ਜਥੇਬੰਦੀਆਂ, ਜਿਹਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਨੌਜਵਾਨਾਂ, ਵਿਦਿਆਰਥੀਆਂ, ਸਨਅਤੀ ਕਾਮਿਆਂ, ਰੋਡਵੇਜ਼ ਕਾਮਿਆਂ, ਬਿਜਲੀ ਕਾਮਿਆਂ ਦੇ ਅੱਡ ਅੱਡ ਤਬਕਿਆਂ ਨਾਲ ਸੰਬੰਧ ਰੱਖਣ ਵਾਲੀਆਂ ਜਿਹੜੀਆਂ ਜਨਤਕ ਜਥੇਬੰਦੀਆਂ, ਉਹਨਾਂ ਦਾ ਇੱਕ ਸਾਂਝਾ ਥੜਾ ਬਣਾ ਕੇ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਵੀ ਲੋਕਾਂ ਦੇ ਮਸਲਾ ਕੀ ਹੋਵੇ, ਲੋਕਾਂ ਦੇ ਏਜੰਡੇ ਕੀ ਹੋਣ। ਉਹਦੇ ਤਹਿਤ ਹੀ ਅੱਜ ਉਹਨਾਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਔਰ ਤਹਿਸੀਲ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ, ਰੋਸ ਰੈਲੀਆਂ ਕਰਕੇ ਸ਼ਹਿਰ ਦੇ ਵਿੱਚ ਰੋਸ ਮੁਜ਼ਾਹਰੇ ਕਰਨੇ ਆ, ਜਿਹਦੇ ਵਿੱਚ ਅਸੀਂ ਇੱਕ ਪਾਸੇ ਦੇਸ਼ ਦੇ ਉਹ ਲੁਟੇਰੇ ਹਾਕਮ ਆਜ਼ਾਦੀ ਦੇ ਜਸ਼ਨ ਮਨਾ ਰਹੇ ਆ, ਪਰ ਦੂਜੇ ਪਾਸੇ ਲੋਕਾਂ ਦੇ ਹਿੱਸੇ ਦੀ ਆਜ਼ਾਦੀ ਕਿੱਧਰ ਗਈ, ਲੋਕਾਂ ਦਾ ਪੂਰੇ ਪਿਛਲੇ ਸਤੱਤਰ ਸਾਲਾਂ ਦੇ ਵਿੱਚ ਕਿਵੇਂ ਕਚੂੰਬਰ ਕੱਢ ਕੇ ਰੱਖਤਾ ਇਹ ਨਕਲੀ ਆਜ਼ਾਦੀ ਨੇ, ਉਹ ਨਕਲੀ ਆਜ਼ਾਦੀ ਦੇ ਬਖੀਏ ਉਧੇੜ ਰਹੇ ਆ। ਇਹਦੇ ਨਾਲ ਹੀ ਅਸੀਂ ਅੱਜ ਦਾ ਏਜੰਡਾ ਇਹ ਵੀ ਹੈ ਇਹਨਾਂ ਜਥੇਬੰਦੀਆਂ ਦਾ ਕਿ ਜਿਹੜੇ ਪਿਛਲੇ ਦਿਨੀਂ ਮੋਦੀ ਵੱਲੋਂ ਜਾਂ ਇਹ ਕਹਿ ਲਈਏ ਕੇਂਦਰ ਸਰਕਾਰ ਵੱਲੋਂ ਫੌਜਦਾਰੀ ਕਾਲੇ ਕਾਨੂੰਨ ਲੈ ਕੇ ਆਂਦੇ ਆ, ਉਹਦਾ ਡਟਵਾਂ ਵਿਰੋਧ ਕਰਨ ਲਈ ਤੇ ਉਹ ਕ- ਕਾਨੂੰਨ ਆ ਜਿਹੜੇ ਕੇਂਦਰ ਸਰਕਾਰ ਵਾਪਸ ਲਵੇ, ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਦੇ ਰੋਸ ਪ੍ਰਦਰਸ਼ਨ ਅਸੀਂ ਪੂਰੇ ਪੰਜਾਬ ਦੇ ਅੰਦਰ ਕਰ ਰਹੇ ਹਾਂ। ਇਹਦੇ ਨਾਲ ਹੀ ਅਸੀਂ ਹਨੂੰਮਾਨ ਚੌਕ ਤੱਕ ਜਿਹੜਾ ਰੋਸ ਮੁਜ਼ਾਹਰਾ ਹੈ ਜਿਹੜਾ, ਉਹ ਵੀ ਕਰ ਰਹੇ ਹਾਂ।
ਟਰੈਕਟਰ ਮਾਰਚ ਅੱਡ ਅੱਡ ਜਥੇਬੰਦੀਆਂ ਉਹਨਾਂ ਦਾ ਅੱਡ ਅੱਡ, ਕਿਉਂਕਿ ਸਾਰੀਆਂ ਹੀ ਲਗਭਗ ਲੜਨ ਵਾਲੀਆਂ ਜਥੇਬੰਦੀਆਂ ਲੜਾਈ ਦੇ ਮੈਦਾਨ 'ਚ ਹੈ। ਤੇ ਅੱਜ ਦੇ ਦਿਨ ਦੇ ਵਿੱਚ ਇਹੀ ਜਿਹੜੇ ਅੱਜ ਜਿਹੜੇ ਜਸ਼ਨ ਮਨਾ ਰਹੇ ਆ ਦੇਸ਼ ਦੇ ਹਾਕਮ, ਉਹਨਾਂ ਦਾ ਮੂੰਹ ਚਿੜਾਉਂਦੀ ਤਸਵੀਰ ਆ ਇਹ ਕਿ ਅੱਡ ਅੱਡ ਸਾਰੀਆਂ ਕਿਸਾਨ ਜਥੇਬੰਦੀਆਂ, ਅੱਡ ਅੱਡ ਤਬਕਿਆਂ ਦੀਆਂ ਜਥੇਬੰਦੀਆਂ ਉਹ ਨਕਲੀ ਆਜ਼ਾਦੀ ਉਹਦਾ ਬਖੀਏ ਉਧੇੜ ਕੇ ਨਕਲੀ ਆਜ਼ਾਦੀ ਦੇ ਜਾਣੀ ਉਹ ਜਿਹੜੇ ਹੈਗੇ ਆ ਉਹ ਪਾਜ ਉਘਾੜ ਕੇ ਲੋਕਾਂ ਦੇ ਸਾਹਮਣੇ ਰੱਖ ਰਹੇ ਆ ਵੀ ਲੋਕਾਂ ਵਾਸਤੇ ਕੋਈ ਆਜ਼ਾਦੀ ਨਹੀਂ, ਲੋਕਾਂ ਵਾਸਤੇ ਤਾਂ ਹੈਗਾ ਸਤੱਤਰ ਸਾਲ ਵਾਸਤੇ ਬਰਬਾਦੀ ਆਈ ਹੈ।
ਟਰੈਕਟਰ ਮਾਰਚ ਤੁਹਾਡਾ ਨਹੀਂ ਹੈਗਾ?
ਟਰੈਕਟਰ ਮਾਰਚ ਸਿੱਧੂਪੁਰ ਵਾਲਿਆਂ ਦਾ, ਉਹਨਾਂ ਦੇ ਦੋ ਫੋਰਮਾਂ ਜਿਹੜੇ ਦੇਖੋ ਲੜ ਸਾਰੇ ਹੀ ਰਹੇ ਆ, ਲੜਾਈ ਦੇ ਢੰਗ ਤਰੀਕੇ ਅੱਡ ਅੱਡ ਹੁੰਦੇ ਆ। ਉਹਨਾਂ ਨੇ ਟਰੈਕਟਰ ਮਾਰਚ ਕਰਤਾ, ਅਸੀਂ ਪੈਦਲ ਮਾਰਚ ਕਰਤਾ, ਸ਼ਹਿਰ ਵਾਸੀਆਂ ਨੇ ਬੰਦ ਕਰਤਾ ਸ਼ਹਿਰ ਨੂੰ। ਜਾਣੀ ਲੜਾਈ ਤਾਂ ਦੁਖੀ ਤਾਂ ਸਾਰੇ ਹੀ ਉਹਨਾਂ ਨੀਤੀਆਂ ਤੋਂ ਆ ਨਾ। ਇਸ ਕਰਕੇ ਲੜਾਈ ਦੇ ਅੱਡ ਅੱਡ ਤਬਕੇ ਨੇ ਕਿਹੜੇ ਹਿਸਾਬ ਦੇ ਨਾਲ ਆਪਦੀ ਲੜਾਈ ਨੂੰ ਤੇਜ਼ ਕਰਨਾ ਉਹ ਹੈਗਾ। ਉਹਨਾਂ ਨਾਲ ਵੀ ਸਾਡਾ ਇੱਕੋ ਹੀ ਗੱਲ ਆ, ਉਹ ਵੀ ਇਹ ਕਰ ਰਹੇ ਆ ਇਸ ਤਰ੍ਹਾਂ, ਅਸੀਂ ਵੀ ਕਰ ਰਹੇ ਹਾਂ।